ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇੱਕ ਅਜਿਹੇ ਨੌਜਵਾਨ ਨੂੰ ਹਸਪਤਾਲ ਦੇ ਸਟਾਫ ਨੇ ਕਾਬੂ ਕੀਤਾ ਹੈ, ਜੋ ਕਿ ਨੌਕਰੀ ਨਾ ਮਿਲਣ ਕਰਕੇ ਨਸ਼ੇ ਦੀ ਦਲਦਲ ਵਿੱਚ ਇਸ ਕਦਰ ਫਸ ਚੁੱਕਾ ਹੈ ਕਿ ਉਹ ਨਸ਼ੇ ਦੀ ਪੂਰਤੀ ਲਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਲਗਾਤਾਰ ਤੀਸਰੀ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਇਸ ਨੌਜਵਾਨ ਨੂੰ ਹਸਪਤਾਲ ਦੇ ਸਟਾਫ ਵੱਲੋਂ ਚੋਰੀ ਕਰਦੇ ਹੋਏ ਰੰਗੀ ਹੱਥੀਂ ਕਾਬੂ ਕਰ ਲਿਆ ਗਿਆ। ਇੱਥੇ ਦੱਸ ਦਈਏ ਕਿ ਇਸ ਨੌਜਵਾਨ ਨੇ ਹਸਪਤਾਲ ਵਿੱਚ ਆਕਸੀਜਨ ਵਾਲੇ ਪਾਈਪ ਅਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਹੈ ਅਤੇ ਹੁਣ ਵੀ ਉਸ ਨੂੰ ਭਾਰੀ ਮਾਤਰਾ ਵਿੱਚ ਪਾਈਪਾਂ ਸਮੇਤ ਗ੍ਰਿਫ ਕਾਬੂ ਕਰ ਲਿਆ ਹੈ। ਕਾਬੂ ਕੀਤੇ ਨੌਜਵਾਨ ਨੇ ਦੱਸਿਆ ਕਿ ਉਸ ਨੇ ਬੀਸੀਏ ਤੱਕ ਪੜ੍ਹਾਈ ਕੀਤੀ ਹੋਈ ਹੈ ਅਤੇ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ ਉਸ ਨੂੰ ਕੋਈ ਨੌਕਰੀ ਨਹੀਂ ਮਿਲੀ ਅਤੇ ਉਹ ਇਸ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਹੈ। ਉਸ ਨੇ ਦੱਸਿਆ ਕਿ ਅਗਰ ਉਸ ਨੂੰ ਨੌਕਰੀ ਮਿਲ ਜਾਂਦੀ ਤਾਂ ਉਹ ਇਸ ਤਰ੍ਹਾਂ ਦੇ ਕੰਮ ਵਿੱਚ ਕਦੇ ਵੀ ਨਹੀਂ ਫਸਦਾ।
ਪਹਿਲਾਂ ਵੀ ਕੀਤੀ ਚੋਰੀ ਕੋਈ ਇੱਥੇ?
ਹਾਂਜੀ।
ਹੈਂ?
ਹਾਂਜੀ।
ਪਹਿਲਾਂ ਵੀ ਚੋਰੀ ਕੀਤੀ ਸੀ?
ਹਾਂਜੀ।
ਕੀ ਚੋਰੀ ਕੀਤਾ ਪਹਿਲਾਂ?
ਆਹੀ ਜੀ ਪਾਈਪ ਜੀ।
ਹੈਂ?
ਆਹੀ ਪਾਈਪ ਜੀ।
ਪਾਈਪ ਆ ਜੀ?
ਹਾਂਜੀ।
ਅੱਜ ਕਿੰਨੇ ਬੰਦੇ ਆਏ ਸੀ ਤੁਸੀਂ ਚੋਰੀ ਕਰਨ?
ਇਕੱਲਾ ਜੀ।
ਇਕੱਲਾ ਹੀ ਸੀ? ਤੇ ਇਹ ਸਮਾਨ ਵੇਚਦੇ ਕਿੱਥੇ ਆ?
ਆ ਗੋਲ ਚੌਂਕ ਜੀ ਆ ਹੈਗਾ, ਮੋਚੀ ਹੈਗਾ ਜੀ।
ਕਿੰਨੇ ਦਾ ਵੇਚਦੇ ਸਮਾਨ?
ਚਾਰ ਸੌ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ।
ਨਹੀਂ, ਗੋਲ ਚੌਂਕ ਦੇ ਵਿੱਚ ਕਿਹਨੂੰ ਵੇਚਦੇ? ਮੈਂ ਕੀ ਨਾਂ ਉਹਦਾ?
ਨਾਂ ਨਹੀਂ ਪਤਾ ਜੀ ਉਹਦਾ।
ਤੇ ਕਿੱਥੇ ਕੁ ਕਰਕੇ ਦੁਕਾਨ ਆ ਉਹਦੀ?
ਚੌਂਕ ਦੇ ਉੱਤੇ ਹੀ ਹੈ ਜੀ।
ਕਾਹਦਾ ਕੰਮ ਕਰਦਾ ਉਹ?
ਉਹ ਮੋਚੀ ਦਾ।
ਨਹੀਂ, ਅੱਜ ਤੂੰ ਦੂਜੀ ਵਾਰੀ ਚੋਰੀ ਇੱਥੇ ਕਰਨ ਆ ਗਿਆ, ਕਿ ਕੱਲ੍ਹ ਹੀ ਇੱਦਾਂ ਕਰਦਾ ਵਾ ਤੂੰ?
ਨਸ਼ਾ ਪੂਰਾ ਕਰਨ ਲਈ ਜੀ।
ਹੈਂ?
ਨਸ਼ਾ ਪੂਰਾ ਕਰਨ ਲਈ।
ਕੀ ਨਸ਼ਾ ਕਰਦਾ?
ਚਿੱਟੇ ਦਾ ਜੀ।
ਤੇ ਕੰਮ ਕਾਰ ਨਹੀਂ ਕਰਦਾ ਕੋਈ?
ਕੰਮ ਮਿਲਦਾ ਹੀ ਨਹੀਂ ਗਾ ਜੀ।
ਸਰਕਾਰ ਨੇ ਨਸ਼ਾ ਜਿਹੜੇ ਛੁਡਾਊ ਕੇਂਦਰ ਬਣਾਏ ਆ, ਉਹਦੇ 'ਚ ਤੁਸੀਂ ਭਰਤੀ ਹੋ ਜਾਓ, ਇਕੱਲੇ ਨਹੀਂ ਹੁੰਦੇ।
ਸਰ ਜੀ ਉਹਦੇ ਵਿੱਚ ਭਰਤੀ ਸਰ ਜੀ ਉਹਦੇ ਵਿੱਚ ਭਰਤੀ ਹੋਏ ਸੀਗੇ ਸਰ, ਉਹਦੇ ਵਿੱਚ ਭਰਤੀ ਹੋਏ ਸੀਗੇ ਜੀ।
ਹੂੰ।
ਉਹਦੇ ਵਿੱਚ ਇੱਕੀ ਦਿਨ ਇੱਕੀ ਦਿਨ ਰੱਖ ਕੇ ਅਤੇ ਇੱਕੀ ਦਿਨ ਰੱਖ ਕੇ ਛੱਡ ਦਿੰਦੇ ਆ।
ਹੂੰ।
ਉਸ ਤੋਂ ਬਾਅਦ ਆ ਕੇ ਫਿਰ ਸਰ ਨਹੀਂ ਸਰ ਪ੍ਰੋਪਰਲੀ ਇਲਾਜ ਨਹੀਂ ਹੈਗਾ ਸਰ। ਮੈਂ ਬੀ ਸੀ ਏ ਕੀਤੀ ਆ, ਦੇਖੋ ਨੌਕਰੀ ਮਿਲੀ ਹੋਵੇ।
ਕੀ ਕੀ ਪੜ੍ਹਾਈ ਕਿੰਨੀ ਕੀਤੀ ਹੈ?
ਬੀ ਸੀ ਏ ਕੀਤੀ ਆ, ਜੇ ਨੌਕਰੀ ਮਿਲੀ ਹੋਵੇ, ਜੇ ਨੌ ਚੋਰੀ ਕਰਨ ਦੀ ਕੀ ਲੋੜ ਆ
B C A.
ਪੜ੍ਹਾਈ ਦੇ ਬਾਵ ਨਹੀਂ, ਪਹਿਲਾਂ ਕਿੰਨਾ ਕੁ ਸਮਾਨ ਇੱਥੋਂ ਲਿਆ ਕੇ ਚੋਰੀ ਚੋਰੀ ਕੀਤਾ ਸੀ?
ਜੀ ਸਾਨੂੰ ਕੋਈ।
ਕਿੰਨੇ ਕਿੱਲੋ ਪਹਿਲਾਂ ਵੀ ਵੇਚਿਆ?
ਦੋ ਵਾਰੀ ਕੀਤਾ ਹੈ ਜੀ।
ਪਹਿਲੋਂ ਕਿੰਨੀ ਕਿੰਨੇ ਦਾ ਵੇਚਿਆ ਤੁਸੀਂ ਸਮਾਨ ਇਹ?
ਦੋ ਵਾਰੀ ਵੇਚਿਆ ਹੈ ਜੀ ਸਮਾਨ।
ਪਹਿਲਾਂ ਵੀ ਉਸੇ ਬੰਦੇ ਨੂੰ ਵੇਚਿਆ?
ਹਾਂਜੀ।
ਅੱਜ ਇੱਕ ਅ, ਮੁੰਡਾ ਸੀ, ਉਹ ਚੋਰੀ ਕਰਦਾ ਫੜਿਆ ਗਿਆ ਅ, ਸਾਡੀ ਐਮ ਸੀ ਐਚ ਦੀ ਬਿਲਡਿੰਗ 'ਚ ਸੈਕੰਡ ਫਲੋਰ 'ਤੇ ਆਕਸੀਜਨ ਸਪਲਾਈ ਵਾਲੇ ਪਾਈਪ ਉਹ ਕੱਟ ਕੱਟ ਕੇ ਲਿਜਾ ਰਿਹਾ ਸੀਗਾ ਅਤੇ ਮੁਲਾਜ਼ਮਾਂ ਨੇ ਉਹਨੂੰ ਅ, ਦੇਖਿਆ ਅਤੇ ਉਹਨੂੰ ਫੜ ਲਿਆ।
ਤੇ ਕਿੰਨਾ ਕੁ ਨੁਕਸਾਨ ਸਰ ਕੀਤਾ ਇਹਨੇ ਮੁੰਡੇ ਨੇ?
ਅ, ਕਾਫੀ ਨੁਕਸਾਨ ਕੀਤਾ। ਆਕਸੀਜਨ ਸਪਲਾਈ ਦੇ ਪਾਈਪ ਹੁੰਦੇ, ਕਾਪਰ ਦੇ ਪਾਈਪ ਹੁੰਦੇ ਆ, ਉਹ ਸਾਰੇ ਚੋਰੀ ਕੀਤੇ ਔਰ ਉਹ ਉਹ ਸਾਰਾ ਸੀਲਿੰਗ ਤੋਂ ਉਹਨੇ ਬੋਰਡ ਵਗੈਰਾ ਖੋਲ੍ਹ ਦਿੱਤੇ ਅਤੇ ਹੋਰ ਵੀ ਕਈ ਚੀਜ਼ਾਂ ਚੋਰੀ ਕੀਤੀਆਂ, ਖਾਸ ਕਰਕੇ ਜਿਹੜੀ ਜਿਹਨਾਂ ਵਿੱਚ ਕਾਪਰ ਹੁੰਦਾ, ਅਤੇ ਸਭ ਕੁਛ ਉਹਨੇ ਖੋਲ੍ਹ ਖੋਲ੍ਹ ਕੇ ਅ, ਸਿੱਟ ਦਿੱਤਾ, ਜਿਹਦੇ ਨਾਲ ਸਾਰਾ ਸਿਸਟਮ ਡਿਸਟਰਬ ਹੋ ਗਿਆ ਹੈ। ਅਤੇ ਇਸ ਤੋਂ ਪਹਿਲਾਂ ਵੀ ਅ, ਇਹਨੇ ਚੋਰੀ ਕੀਤੀ ਸੀਗੀ ਅਤੇ ਪੁਲਿਸ ਨੂੰ ਪਹਿਲਾਂ ਵੀ ਕੰਪਲੇਂਟ ਕੀਤੀ ਸੀ, ਪਰ ਅੱਜ ਪੁਲਿਸ ਵਾਲੇ ਆਏ ਅਤੇ ਇਹਨੂੰ ਲੈ ਗਏ।
ਹੂੰ। ਨਹੀਂ, ਪਹਿਲਾਂ ਕੀ ਕਾਰਵਾਈ ਹੋਈ ਸੀ ਇਸ 'ਤੇ? ਜਦੋਂ ਤੁਸੀਂ ਮੌਕੇ 'ਤੇ ਉਦੋਂ ਵੀ ਇਹਨੂੰ ਕਾਬੂ ਕਰਕੇ ਆਪ ਫੜਾਇਆ ਸੀ, ਖੁਦ ਫੜਾਇਆ ਸੀ ਤੁਸੀਂ?
ਹਾਂਜੀ, ਉਦੋਂ ਵੀ ਪੁਲਿਸ ਨੂੰ ਸੱਦਿਆ ਸੀ ਅਤੇ ਉਹ ਆਏ ਸੀਗੇ ਅਤੇ ਉਹ ਉਦੋਂ ਕਹਿੰਦੇ ਸੀ ਕਿ ਠੀਕ ਨਹੀਂ ਹੈ।
ਹੂੰ।
ਅਤੇ ਉਹ ਕਹਿੰਦੇ ਸੀ ਕਿ ਅ, ਔਰ ਇਹਨੂੰ ਇੱਥੇ ਸ਼ਾਇਦ ਦਾਖਲ ਕਰਾ ਕੇ ਦੌੜ ਗਿਆ।
ਡਾਕਟਰ ਸਾਹਿਬ, ਜਿੱਦਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ, ਹਸਪਤਾਲ ਦੇ ਵਿੱਚ ਕਾਫੀ ਰਸ਼ ਆ, ਵੀ ਉੱਪਰ ਤੁਹਾਡਾ ਕੋਈ ਮੁਲਾਜ਼ਮ ਜਾਂ ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੈਗਾ? ਜਿੱਦਾਂ ਵੀ ਕੋਈ ਵੀ ਅਨਨੋਨ ਬੰਦਾ ਉੱਪਰ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ, ਉੱਤੇ ਆਪਣੇ ਕੋਲ ਕੋਈ ਇੱਦਾਂ ਦਾ ਹੈ ਨਹੀਂ ਸਿਕਿਉਰਿਟੀ ਦਾ ਪ੍ਰਬੰਧ?
ਸਾਡੇ ਕੋਲ ਕੋਈ ਚੌਕੀਦਾਰ ਦੀ ਨਹੀਂ ਹੈਗਾ, ਚੌਕੀਦਾਰ ਤਾਂ ਨਹੀਂ ਆ, ਪਰ ਇਹ ਆ ਵੀ ਸਾਡੇ ਮੁਲਾਜ਼ਮ ਗੇੜਾ ਮਾਰਦੇ ਰਹਿੰਦੇ ਆ।